ਲੋਕ ਹਿੱਤ, ਲੋਕਾਂ ਦੀ ਆਵਾਜ਼।
ਹਲਕਾ ਵਿਧਾਇਕ ਜੋ ਕਿ ਮੌਕੇ ਦਾ ਜਾਇਜ਼ਾ ਲੈਣ ਪਹੁੰਚੇ ਨੇ, ਸਰਵਨ ਸਿੰਘ ਧੁੰਨ, ਨਾਲ ਡੀਐਸਪੀ ਪ੍ਰੀਤਇੰਦਰ ਸਿੰਘ। ਆ ਲੈ ਲਓ ਲਓ, ਜਾਓ ਕਰੋ ਕੰਮ, ਏਦਾਂ ਫੋੜੋ ਨਾ ਕਰਾਓ, ਸਗੋਂ ਫੋੜੋ ਨਾ ਨਾ ਚਲੋ ਤੁਰੇ ਚਲੋ, ਤੁਰੇ ਚਲੋ ਸਗੋਂ। ਤੁਸੀਂ ਬੰਨ ਦਾ ਵੇਖ ਰਹੇ ਜਿਸ ਤਰ੍ਹਾਂ ਕਿ ਲੋਕ ਮਦਦ ਕਰਦੇ ਪਏ ਨੇ, ਲੋਕ ਪਿੰਡ ਵਾਸੀ ਜਿੱਦਾਂ ਕਿ ਮਹਿਦੀਪੁਰ, ਮੀਆਂਵਾਲ ਸਾਰਾ ਹੀ ਇੱਥੇ ਪਹੁੰਚ ਚੁੱਕਾ ਵਾ। ਖਬਰ ਮਿਲਣ ਤੇ ਤੁਰੰਤ ਇੱਥੇ ਪਹੁੰਚੇਗਾ। ਅੱਧੇ ਘੰਟੇ ਤੋਂ ਜ਼ਿਆਦਾ ਹੋ ਚੁੱਕਾ ਵਾ ਬੰਨ ਟੁੱਟੇ ਨੂੰ, ਲੇਕਿਨ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਸਾਨੂੰ ਦਿਸਿਆ ਇੱਥੇ। ਪਿੰਡ ਵਾਲੇ ਹੀ ਲੱਗੇ ਹੋਏ ਨੇ ਬੰਨ ਪੂਰਨ ਦੇ ਵਿੱਚ। ਅਸੀਂ ਵੀ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਬੰਨ ਜਿਹੜਾ ਇਹ ਪੂਰਿਆ ਜਾ ਸਕੇ, ਤਾਂ ਜੋ ਕਿ ਜ਼ਿਆਦਾ ਨੁਕਸਾਨ ਨਾ ਹੋ ਸਕੇ। ਤੁਸੀਂ ਵੇਖ ਸਕਦੇ ਜੇ ਬੰਨ ਜਿਹੜਾ ਵਾ ਕਾਫੀ ਜ਼ਿਆਦਾ ਟੁੱਟ ਚੁੱਕਾ ਵਾ। ਲੋਕ ਜੱਦੋ-ਜਹਿਦ ਕਰਦੇ ਪਏ ਨੇ ਇਹਨੂੰ ਪੂਰਨ ਦੇ ਵਿੱਚ, ਕਿਉਂਕਿ ਜੇ ਇਹ ਨਾ ਪੂਰਿਆ ਗਿਆ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਵਾ, ਬਹੁਤ ਵੱਡਾ ਨੁਕਸਾਨ ਹੋ ਸਕਦਾ ਵਾ ਅਗਰ ਜੇ ਨਾ ਪੂਰਿਆ ਗਿਆ ਤਾਂ। ਜੇਸੀਬੀਆਂ ਲੱਗੀਆਂ ਹੋਈਆਂ ਨੇ, ਟਰਾਲੀਆਂ ਦੇ ਵਿੱਚ ਮਿੱਟੀਆਂ ਜਿਹੜੇ ਪਾ ਕੇ ਨੌਜਵਾਨ ਲੈ ਕੇ ਆਏ ਨੇ। ਨੌਜਵਾਨ ਨੌਜਵਾਨਾਂ ਦੇ ਵਿੱਚ ਪੂਰਾ ਜੋਸ਼ ਵਾ ਕਿ ਬੰਨ ਨੂੰ ਜਲਦੀ ਤੋਂ ਜਲਦੀ ਪੂਰਿਆ ਜਾ ਸਕੇ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿ ਜਲਦੀ ਤੋਂ ਜਲਦੀ ਇਹ ਬੰਨ ਪੂਰਿਆ ਜਾਵੇ, ਕਿਉਂਕਿ ਤੁਸੀਂ ਵੇਖ ਸਕਦੇ ਇਹ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਆ, ਉਹ ਸਾਰੀ ਖਰਾਬ ਹੋ ਸਕਦੀ ਆ। ਸਾਰੀ ਹੀ ਇਹ ਫਸਲ ਜਿਹੜੀ ਤੁਸੀਂ ਵੇਖ ਸਕਦੇ ਤੁਸੀਂ ਸਾਡੇ ਕੈਮਰੇ ਦੇ ਵਿੱਚ, ਇਹ ਖਰਾਬ ਹੋ ਸਕਦੀ ਅਗਰ ਇਹਨੂੰ ਜਲਦੀ ਤੋਂ ਜਲਦੀ ਪੂਰਿਆ ਨਾ ਗਿਆ ਤਾਂ। ਪ੍ਰਸ਼ਾਸਨ ਅਧਿਕਾਰੀਆਂ ਨੂੰ ਵੀ ਬੇਨਤੀ ਕਰਦੇ ਜਲਦੀ ਤੋਂ ਜਲਦੀ ਇੱਥੇ ਪਹੁੰਚੋ, ਤਾਂ ਜੋ ਬੰਨ ਜਿੰਨਾ ਵੀ ਹੈ ਉਨਾ ਹੀ ਰਵੇ ਤੇ ਇਸ ਤੋਂ ਵਧੇ ਨਾ ਬਸ।
ਹਾਂਜੀ ਤਹਿਸੀਲਦਾਰ ਸਾਹਿਬ, ਕੀ ਕਹਿਣਾ ਜਿਹੜਾ ਮੰਦਭਾਗੀ ਘਟਨਾ ਵਾ, ਮੀਆਂਵਾਲ ਦੇ ਵਿੱਚ ਬੰਨ ਟੁੱਟਿਆ ਹੈ, ਕੀ ਕਹਿਣਾ?
ਇਹ ਜੀ ਆਪਾਂ ਰੋਜ਼ ਹੀ ਆਪਾਂ ਤਕਰੀਬਨ ਸਾਡਾ ਰੋਜ਼ ਹੀ ਇੱਕ ਸਵੇਰੇ ਸ਼ਾਮ ਫੇਰਾ ਵ- ਲੱਗ ਰਿਹਾ ਸੀਗਾ, ਸਮੇਤ ਆਪਣਾ ਰੈਵਨਿਊ ਸਟਾਫ, ਪਟਵਾਰੀ, ਕਾਨੂੰਗੋ, ਸਾਰੇ ਆਪਾਂ ਇੱਥੇ ਰੋਜ਼ ਹੀ ਫੇਰਾ ਮਾਰਦੇ ਹਾਂ ਤਕਰੀਬਨ। ਤੇ ਕੱਲ ਦਾ ਇਹੀ ਇਹ ਕਮਜ਼ੋਰ ਜਿਹਾ ਪਿਆ ਸੀ ਬੰਦ, ਇੱਥੋਂ ਥੋੜਾ ਕੱਲ ਜ਼ਿਆਦਾ ਪ੍ਰੈਸ਼ਰ ਜਦੋਂ ਪਾਣੀ ਦਾ ਪਿਆ ਵਾ ਤੇ ਅੱਜ ਸਵੇਰੇ ਟੁੱਟ ਗਿਆ।
ਕਿਹੜੀ ਕਿਹੜੀ ਮਦਦ ਪਹੁੰਚੀ ਹੈ ਮਲਕੀ ਇਹਨਾਂ ਤੱਕ ਜੇ ਸਰਕਾਰ ਦੀ?
ਮਦਦ ਜੀ ਇਹ ਪਿੰਡ ਵਾਸੀ ਆਪਣਾ ਵਸਨੀਕ ਸਾਰੇ ਆਪਣੇ ਇਕੱਠੇ ਹੋਏ ਆ ਜੇ, ਤੋੜੇ ਆ ਆਪਣਾ ਮੰਗਾਏ ਆ, ਤੋੜੇ ਪਾਣੀ ਦਾ ਇੰਤਜ਼ਾਮ ਕੀਤਾ ਵਾ, ਬਾਕੀ ਪੀਣ ਵਾਲਾ ਪਾਣੀ ਹੈ ਉਹ ਸੰਗਤ ਨੂੰ ਦੇ ਰਹੇ ਜੀ।
ਹਾਂਜੀ ਪਾਣੀ ਪੀਣ ਵਾਲਾ? ਹਾਂਜੀ।
ਉਹ ਬਾਕੀ ਅ, ਅੱਧਾ ਕੁ ਪੂਰਿਆ ਗਿਆ ਪਾੜ।
ਨਹੀਂ ਇਹ ਤਹਿਸੀਲਦਾਰ ਸਾਹਿਬ, ਵੇਖ ਕੇ ਆਇਆ, ਬੰਨ ਜਿਹੜਾ ਉਹ ਵਾਧਾ ਜਾ ਰਿਹਾ, ਪੂਰਾ ਨਹੀਂ ਲੱਗਿਆ ਅਸੀਂ ਵੇਖ ਕੇ ਆਏ ਮੌਕੇ ਤੇ।
ਨਹੀਂ ਆ ਵੇਖ ਰਹੀ ਜੀ ਉੱਥੇ ਅ, ਲੱਗੀ ਸੰਗਤ ਹੈ ਜੀ ਕਾਫੀ ਅ, ਪੂਰਤਾ ਲੱਗੇ ਆ, ਟਾਈਮ ਲੱਗੂਗਾ ਥੋੜਾ ਜਿਹਾ। ਹਾਂ।
ਤੇ ਸਰ, ਜਿਸ ਤਰ੍ਹਾਂ ਕਿ ਇਹਨਾਂ ਦੀ ਕਾਫੀ ਜਿਹੜੀ ਹੈ ਅ, ਜ਼ਮੀਨ ਆ ਜਿਹੜੀ ਸਾਰੀ ਪ੍ਰਭਾਵਿਤ ਹੋ ਗਈ ਆ ਜਿਹੜੀ ਅ, ਪਾਣੀ ਦੇ ਨਾਲ, ਤੇ ਉਹਦਾ ਕੀ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਊ ਸਰਕਾਰ ਵੱਲੋਂ?
ਉਹ ਸਰਕਾਰ ਵੱਲੋਂ ਸਪੈਸ਼ਲ ਗਰਦੌਰੀ ਦਾ ਅ, ਦਿੱਤਾ ਆਰਡਰ, ਜਦੋਂ ਅਸੈਸਮੈਂਟ ਆਪਾਂ ਕਰਾਂਗੇ, ਜਿੱਦਾਂ ਕੋਈ ਜੋ ਹੋਊਗਾ ਸਰਕਾਰ ਦੇ ਨਿਰਦੇਸ਼ ਉਹਨਾਂ ਕਰਾਂਗੇ ਆਪਾਂ।
ਧੰਨਵਾਦ।
ਹਾਂ, ਡੇਲੀ ਰਿਪੋਰਟਾਂ ਜਾ ਰਹੀਆਂ ਨੇ ਜੀ।
ਠੀਕ ਹੈ, ਠੀਕ, ਧੰਨਵਾਦ। ਐਮਐਲਏ ਸਾਹਿਬ, ਜਿਹੜੇ ਮੀਆਂਵਾਲ ਵਿਖੇ ਬੰਨ ਟੁੱਟਾ ਵਾ, ਕੀ ਪ੍ਰਸ਼ਾਸਨ ਵੱਲੋਂ ਮਦਦ ਕੀਤੀ ਜਾ ਰਹੀ ਹੈ ਤੇ ਤੁਸੀਂ ਜਾਇਜ਼ਾ ਲੈਣ ਪਹੁੰਚੇ, ਕੀ ਆਸ਼ਵਾਸਨ?
ਅਹ ਵੀਰੇ ਮੈਂ ਅਸਲ 'ਚ ਜਦੋਂ ਮੈਨੂੰ ਹੁਣੇ ਹੀ ਪਤਾ ਲੱਗਾ, ਮੈਂ ਪਿੰਡਾਂ ਵਿੱਚ ਸੀ ਉਧਰ ਭਿੱਖੀਵਿੰਡ ਏਰੀਏ 'ਚ, ਤੇ ਹੁਣੇ ਸਾਰਾ ਪ੍ਰਸ਼ਾਸਨ ਇੱਥੇ ਆਪਣੇ ਐਸਡੀਐਮ ਸਾਹਿਬ ਵੀ ਆ ਗਏ ਆ, ਸਾਡੇ ਡੀਐਸਪੀ ਭਿੱਖੀਵਿੰਡ ਵੀ ਖੜੇ ਆ, ਐਸਐਸਪੀ ਸਾਹਿਬ ਵੀ ਆ ਰਹੇ, ਸਾਰਾ ਪ੍ਰਸ਼ਾਸਨ ਸਾਡੇ ਆਪਣੇ ਭੈਣਾਂ ਭਰਾਵਾਂ ਦੇ ਅਸੀਂ ਨਾਲ ਆ। ਜਿਹੜੀ ਵੀ ਮਦਦ ਦੇ ਭਰਾ ਜਿਹੜੇ ਜਿਸ ਤਰ੍ਹਾਂ ਭਾਵੇਂ ਤੇਲ ਦੀ ਜਾਂ ਹੋਰ ਵੀ ਜਿਹੜੀ ਵੀ ਸਹੂਲਤ ਪੈਸੇ ਦੀ, ਹਰ ਤਰ੍ਹਾਂ ਮੈਂ ਖੜਾ ਇੱਥੇ ਹਰ ਤਰ੍ਹਾਂ ਹੀ, ਕਿਉਂਕਿ ਸਾਡਾ ਸਾਰਿਆਂ ਦਾ ਸਾਂਝਾ ਮਸਲਾ, ਸਾਰੇ ਹੀ ਸਾਡੇ ਭਰਾ ਵਾ। ਜੇ ਵਿਚਾਰੇ ਪਤਾ ਨਹੀਂ ਪੁੱਤਾਂ ਵਾਂਗੂ ਇਹਨਾਂ ਨੇ ਫਸਲਾਂ ਪਾਲੀਆਂ, ਅੱਜ ਬੜੀਆਂ ਵੱਡੀਆਂ ਆਸਾਂ ਹੁੰਦੀਆਂ ਭੈਣਾਂ ਭਰਾ ਜਦੋਂ ਅਸੀਂ ਫਸਲ ਬੀਜਦੇ ਹਾਂ ਜਾਂ ਝੋਨਾ ਲਾਉਣੇ ਆ, ਤੇ ਵਿਚਾਰਿਆਂ ਦੀਆਂ ਆਸਾਂ ਨੂੰ ਜਿਹੜਾ ਜਿਹੜਾ ਬੂਰ ਪੈਣਾ ਸੀ ਉਹਦਾ ਉਲਟਾ ਜੋ ਤੇ ਪਾਣੀ ਫਿਰ ਰਿਹਾ। ਪਰ ਮੈਨੂੰ ਲੱਗਦਾ ਵੀ ਬੜੀ ਹਿੰਮਤ ਨਾਲ ਲਾਗੇ ਲਾਗੇ ਪਿੰਡਾਂ ਦੇ ਲੋਕ, ਮਹਿਦੀਪੁਰ ਦੀ ਸਾਰੀ ਸੰਗਤ ਜਿੱਦਾਂ ਲੱਗੇ ਡਟੇ ਹੋਏ ਆ, ਇਹ ਜਿਹੜਾ ਵਾ ਮੈਨੂੰ ਲੱਗਦਾ ਪ੍ਰਮਾਤਮਾ ਕਿਰਪਾ ਕਰੂਗਾ, ਇਹ ਬੰਨ ਨੂੰ ਜਿਹੜਾ ਵਾ ਬੰਨ ਲਿਆ ਜਾਊਗਾ। ਤਗੜੇ ਹੋ ਕੇ ਲੱਗੇ ਹੋਏ ਸਾਰੇ ਪਿੰਡ ਦੇ।
ਕਿਹੜੀ ਕਿਹੜੀ ਮਦਦ ਪਹੁੰਚੀ ਹੈ ਹੁਣ ਤੱਕ ਜੀ ਦੱਸੋ?
ਮਦਦ ਵੀਰੇ ਹੁਣ ਤੱਕ ਤਾਂ ਜੇ ਤੇਲ ਦੀ ਗੱਲ ਕੀਤੀ, ਤੇਲ ਦੇ ਰਹੇ, ਡੀਜ਼ਲ ਦੇ ਰਹੇ ਆ, ਜਿਹੜੇ ਮਸ਼ੀਨਾਂ ਦੇ ਜੋ ਵੀ ਖਰਚਾ ਹੋਊਗਾ ਉਹ ਸਰਕਾਰ ਚੱਕੂਗੀ। ਇਹਨਾਂ ਭੈਣਾਂ ਭਰਾਵਾਂ ਦਾ ਕੋਈ ਖਰਚ ਨਹੀਂ ਇੱਥੇ ਲਾਉਣ ਦੇਵਾਂਗੇ ਅਸੀਂ, ਹਰ ਸੰਭਵ ਜਿਹੜੀ ਮਦਦ ਇੱਥੇ ਕਰਾਂਗੇ।